ਅੱਜ ਚੰਦੂ ਨੰਗਲ ਜੌੜੀਆਂ 'ਚ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਮੁਹੱਲਾ ਕਲੀਨਿਕ ਬਣ ਕੇ ਤਿਆਰ ਹੋ ਰਹੇ ਨੇ, ਉਹਦੇ ਵਿੱਚ ਅੱਜ ਚੰਦੂ ਨੰਗਲ ਜੌੜੀਆਂ 'ਚ ਵੀ ਬਲਾਕ ਡੇਰਾ ਬਾਬਾ ਨਾਨਕ 'ਚ ਇਹਦੀ ਓਪਨਿੰਗ ਜਿਹੜੀ ਅੱਜ ਹੋ ਗਈ ਹੈ। ਬੜੀ ਵੱਡੀ ਸਹੂਲਤ ਆ ਜਿਹੜੀ ਪੰਜਾਬ ਦੇ ਲੋਕਾਂ ਨੂੰ ਮੁਹੱਲਾ ਕਲੀਨਿਕਾਂ ਦੇ ਥਰੂ ਮਿਲ ਰਹੀ ਹੈ। ਆਮ ਆਦਮੀ ਪਾਰਟੀ ਦੇ ਏਜੰਡੇ ਤੇ ਸੀਗਾ ਕਿ ਸਭ ਤੋਂ ਪਹਿਲਾਂ ਸਿਹਤ ਜਿਹੜੀ ਆ ਬੰਦੇ ਦੀ ਠੀਕ ਹੋਣੀ ਬਹੁਤ ਜ਼ਰੂਰੀ ਹੈ। ਜੇ ਬੰਦੇ ਦੀ ਸਿਹਤ ਠੀਕ ਹੈ ਤਾਂ ਫਿਰ ਬੰਦੇ ਦਾ ਸਾਰਾ ਕੁਝ ਠੀਕ ਹੈ। ਉਹਦੇ ਤਰਜ਼ ਤੇ ਹੀ ਇਹ ਮੁਹੱਲਾ ਕਲੀਨਿਕ ਅੱਜ ਬਣ ਕੇ ਤਿਆਰ ਹੋ ਗਿਆ। ਡਾਕਟਰ ਸਾਹਿਬ ਮੇਰੇ ਨਾਲ ਨੇ, ਐਸਐਮਓ ਸਾਹਿਬ ਮੇਰੇ ਨਾਲ ਨੇ, ਸਾਰਾ ਸਟਾਫ ਇਹਨਾਂ ਦਾ ਬੈਠਾ। ਮੈਂ ਇਹਨਾਂ ਤੋਂ ਉਮੀਦ ਰੱਖਦਾ ਕਿ ਵਧੀਆ ਢੰਗ ਨਾਲ ਆਪਾਂ ਲੋਕਾਂ ਦੀ ਜਿਹੜੀ ਸਮਾਜ ਦੀ ਸੇਵਾ ਜਿਹੜੀ ਆ ਉਹ ਆਪਾਂ ਕਰ ਸਕਦੇ ਹਾਂ। ਤਾਂ ਇਹ ਵੀ ਕਰਨਗੇ ਜ਼ਰੂਰ, ਇੰਨੀ ਕੁ ਉਮੀਦ ਆ। ਅੱਗੇ ਬਹੁਤ ਕਰ ਰਹੇ ਨੇ ਐਸਐਮਓ ਸਾਹਿਬ, ਤਾਂ ਅੱਗੇ ਬਹੁਤ ਕਰਦੇ ਨੇ।
ਸਰ
ਸਤਾਈ ਹੋਰ ਵਿੱਚ ਆਹ ਟੋਟਲ ਗੁਰਦਾਸਪੁਰ ਚ ਸਤਾਈ ਖੁੱਲ੍ਹ ਗਏ ਨੇ ਟੋਟਲ, ਹਨਾ।
ਤੇ ਸਰ, ਇਹਦੇ ਆਪਣਾ ਰੱਖ ਰਖਾਵ ਲਈ ਕੀ ਪ੍ਰਬੰਧ ਕੀਤੇ ਗਏ ਨੇ ਸਰ? ਐਡੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ, ਰੱਖ ਰਖਾਵ ਦਾ ਵੀ ਕੋਈ?
ਵੇਖੋ, ਅਜੇ ਤਾਂ ਸਰਕਾਰ ਵੱਲੋਂ ਇਹ ਹੈ, ਪਰ ਆਪਾਂ ਡੀ ਸਾਹਿਬ ਨਾਲ ਗੱਲ ਕਰਾਂਗੇ ਕਿ ਇਹਦੇ ਤੇ ਸਪੈਸ਼ਲ ਇੱਕ ਇਹਨਾਂ ਨੂੰ ਸਫਾਈ ਸੇਵਕ ਦਿੱਤਾ ਜਾਵੇ ਤੇ ਇੱਕ ਰਾਤ ਦਾ ਇਹਦਾ ਜਿਹੜਾ ਵਾ ਚੌਂਕੀਦਾਰ ਜਿਹੜਾ ਇਹਦਾ ਉਹ ਜ਼ਰੂਰੀ ਹੈ ਇੱਥੇ ਰਹਿਣਾ, ਕਿਉਂ ਐਡੀ ਵਧੀਆ ਬਿਲਡਿੰਗ ਬੜੀ, ਸਾਰੀਆਂ ਫੈਸਿਲਿਟੀਆਂ ਨੇ, ਕੋਈ ਗਲਤ ਅਨਸਰ ਜਿਹੜੇ ਨੇ ਉਹ ਆਣ ਕੇ ਇਹਦੀ ਨੁਕਸਾਨ ਕਰ ਸਕਦੇ ਨੇ ਕੋਈ, ਹੈ ਨਾ। ਉਹਦੇ ਸੰਬੰਧ 'ਚ ਅਜੇ ਥੋੜ੍ਹਾ ਲੱਗੂਗਾ ਟਾਈਮ। ਬਾਕੀ ਪਿੰਡ ਵਾਸੀਆਂ ਨੇ ਇਹ ਮੈਨੂੰ ਯਕੀਨ ਦਿਵਾਇਆ ਕਿ ਸਫਾਈ ਦਾ ਕੰਮ ਔਰ ਇਹਦੀ ਰਾਖੀ ਦਾ ਕੰਮ ਜਿਹੜਾ ਚੌਂਕੀਦਾਰ ਦਾ ਕੰਮ ਆ, ਕਿਉਂ ਹਰ ਪਿੰਡ 'ਚ ਚੌਂਕੀਦਾਰ ਹੈਗੇ ਨੇ। ਚੌਂਕੀਦਾਰ ਜਿਹੜਾ ਸਰਕਾਰੀ ਬੰਦਾ ਹੈ ਡੀ ਸਾਹਿਬ ਦਾ, ਹੈ ਨਾ, ਤੇ ਚੌਂਕੀਦਾਰ ਦੀ ਡਿਊਟੀ ਇਹੀ ਹੈ। ਤਾਂ ਮੈਨੂੰ ਲੱਗਦਾ ਕਿ ਸਾਰੇ ਪਿੰਡਾਂ ਵਾਲੇ ਕਹਿੰਦੇ ਕਿ ਅਸੀਂ ਚੌਂਕੀਦਾਰ ਕੋਲ ਰਾਤ ਦੀ ਡਿਊਟੀ ਜਿਹੜੀ ਚੌਂਕੀਦਾਰ ਇਹਨਾਂ ਮੁਹੱਲਾ ਕਲੀਨਿਕਾਂ 'ਚ ਕਰੇਗਾ, ਤਾਂ ਜਦੋਂ ਮੁਹੱਲਾ ਕਲੀਨਿਕ ਚੌਂਕੀਦਾਰ ਡਿਊਟੀ ਕਰੇਗਾ ਤੇ ਤਾਂ ਮਤਲਬ ਸਾਰਾ ਕੁਝ ਠੀਕ ਰਹਿਣਾ। ਇਸ ਕਰਕੇ ਸਮਝਦਾਰ ਨੇ ਲੋਕ, ਕੋਈ ਐਸੀ ਗੱਲ ਨਹੀਂ ਜਿਹੜੀ ਇਹਦੇ 'ਚ ਕੋਈ ਸਾਨੂੰ ਪਰੇਸ਼ਾਨੀ ਆਈ ਸਾਂਭ ਸੰਭਾਲ 'ਚ।
ਸਰ, ਹੁਣ ਤੱਕ ਕਰੀਬ ਅੱਠ ਸੌ ਦੇ ਕਰੀਬ ਮੁਹੱਲਾ ਕਲੀਨਿਕ ਜਿਹੜੇ ਖੁੱਲ੍ਹ ਚੁੱਕੇ ਨੇ, ਫੀਡਬੈਕ ਕਿਸ ਤਰ੍ਹਾਂ ਦਾ ਮਿਲ ਰਿਹਾ ਜੀ?
ਵੇਖੋ, ਫੀਡਬੈਕ ਬਹੁਤ ਵਧੀਆ ਫੀਡਬੈਕ ਹੈ ਮੁਹੱਲਾ ਕਲੀਨਿਕ ਦਾ। ਇਸ ਤੋਂ ਪਹਿਲਾਂ ਇਹੀ ਮੁਹੱਲਾ ਕਲੀਨਿਕ ਜਿਹੜੇ ਦਿੱਲੀ 'ਚ ਚੱਲਦੇ ਨੇ, ਇਹ ਉਹੀ ਦਿੱਲੀ ਵਾਲੀ ਵੇਵ ਜਿਹੜੀ ਹੈ ਉਹ ਸਾਰੇ ਪੰਜਾਬ 'ਚ ਆ ਰਹੀ ਹੈ। ਹੁਣ ਪੰਜਾਬ ਤੋਂ ਦਿੱਲੀ ਤੋਂ ਬਾਅਦ ਪੰਜਾਬ 'ਚ ਚੱਲ ਰਹੇ ਆ। ਜਿਵੇਂ ਜਿਵੇਂ ਹੋਰਨਾਂ ਸਟੇਟਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਹੈ। ਵੇਖੋ, ਹਰ ਬੰਦੇ ਨੂੰ ਇਸ ਗੱਲ ਦਾ ਪਤਾ ਹੈ ਕਿ ਕੌਣ ਕੀ ਕਰਦਾ ਹੈ। ਅੱਜ ਮੈਂ ਦੇਖ ਰਿਹਾ ਸੀਗਾ ਟੀਵੀ ਤੇ ਕਿ ਜਿਹੜੇ ਪ੍ਰਧਾਨ ਮੰਤਰੀ ਆ ਹਿੰਦੁਸਤਾਨ ਦੇ ਆਪਣੇ ਮੋਦੀ ਜੀ, ਉਹ ਕਹਿ ਰਹੇ ਨੇ ਲੋਕਾਂ ਨੂੰ ਕਿ ਆਪਾਂ ਵੀ ਤਿੰਨ ਸੌ ਯੂਨਿਟ ਸਾਰਿਆਂ ਨੂੰ ਫ੍ਰੀ ਬੱਤੀ ਦੇਣੀ ਹੈ। ਕਿਉਂ ਲੋੜ ਪਈ ਇਹ ਗੱਲ ਕਹਿਣ ਦੀ? ਕਿਉਂ ਅਰਵਿੰਦ ਕੇਜਰੀਵਾਲ ਜੀ ਨੇ ਦੇ ਕੇ ਵਿਖਾਇਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਰਕੇ ਵਿਖਾਇਆ। ਉਹਨਾਂ ਦੀ ਇਹ ਮਜਬੂਰੀ ਬਣ ਗਈ ਹੈ ਕਿ ਚੋਣਾਂ 'ਚ ਇਹ ਗੱਲ ਕਹਿਣੀ ਕਿ ਆਪਾਂ ਵੀ ਤਿੰਨ ਸੌ ਯੂਨਿਟ ਜਿਹੜੀ ਬਿਜਲੀ ਫ੍ਰੀ ਦਿਆਂਗੇ। ਜਾਂ ਉਹਨਾਂ ਨੂੰ ਇਹ ਸੀਗਾ ਦੇਣੀ, ਤਾਂ ਪਿਛਲੇ ਪੰਜ ਸਾਲ ਤੁਸੀਂ ਹਿੰਦੁਸਤਾਨ 'ਚ ਰਾਜ ਕੀਤਾ ਹੈ, ਤਾਂ ਪਿਛਲੇ ਪੰਜ ਸਾਲ ਦਾ ਲੋਕ ਵੀ ਤੁਹਾਡੇ ਕੋਲ ਹਿਸਾਬ ਪੁੱਛਦੇ ਨੇ ਕਿ ਜੇ ਤੁਸੀਂ ਦੇਣੀ ਤਾਂ ਪਿਛਲੇ ਪੰਜਾਂ ਸਾਲਾਂ ਤੋਂ ਦਿੰਦੇ ਇਹਨਾਂ ਲੋਕਾਂ ਨੂੰ। ਪੰਜ ਸਾਲ ਇਹਨਾਂ ਨੂੰ ਲੁੱਟ ਕੇ, ਲੋਕਾਂ ਨੂੰ ਇਹਨਾਂ ਦਾ ਖੂਨ ਨਿਚੋੜ ਕੇ, ਤਾਂ ਹੁਣ ਵੋਟਾਂ ਆ ਗਈਆਂ ਤਾਂ ਹੁਣ ਤੁਹਾਨੂੰ ਯਾਦ ਆ ਗਿਆ ਕਿ ਆਪਾਂ ਤਿੰਨ ਸੌ ਯੂਨਿਟ ਜਿਹੜੀ ਆ ਤੁਹਾਨੂੰ ਬਿ- ਬ- ਬਿਜਲੀ ਫ੍ਰੀ ਦੇਣੀ ਆ। ਇਹ ਹਿੰਦੁਸਤਾਨ ਦੇ ਲੋਕ ਐਡੀ ਛੇਤੀ ਬੁਖਲਾਵੇ 'ਚ ਨਹੀਂ ਆਉਣਗੇ। ਇਹ ਲੋਕੀ ਵੋਟਾਂ 'ਚ ਸਾਰਾ ਕੁਝ ਸਾਫ਼ ਕਰ ਦੇਣਗੇ ਕੌਣ ਕਿਹਦੇ ਨਾਲ ਹੈ।
ਸਰ, ਇਹਨਾਂ ਵੱਲੋਂ ਪਹਿਲਾਂ ਕਿਹਾ ਜਾਂਦਾ ਸੀ ਕਿ ਮੁਫਤੀਆਂ ਰਿਉੜੀਆਂ ਵੰਡੀਆਂ ਜਾ ਰਹੀਆਂ ਨੇ ਕੇਜਰੀਵਾਲ ਵੱਲੋਂ, ਹੁਣ ਫਿਰ ਇਹਨਾਂ ਦਾ ਕੀ ਸਮਝੀਏ ਜੀ?
ਵੇਖੋ, ਹੁਣ ਅੱਜ ਵੀ- ਸਾਨੂੰ ਤਾਂ ਮੁਫਤ ਦੀਆਂ ਰੇਵੜੀਆਂ ਕਹਿੰਦੇ ਨੇ, ਅਸੀਂ ਮੁਫਤ ਦੀਆਂ ਰੇਵੜੀਆਂ ਤੇ ਨਹੀਂ ਵੰਡੀਆਂ, ਅਸੀਂ ਤਾਂ ਲੋਕਾਂ ਨੂੰ ਕਰਕੇ ਵਿਖਾਇਆ। ਜਾਂ ਛੇ ਸੌ ਯੂਨਿਟ ਪਹਿਲੇ ਤਿੰਨਾਂ ਮਹੀਨਿਆਂ 'ਚ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਦੀ ਆ, ਪਹਿਲੇ ਤਿੰਨਾਂ ਮਹੀਨਿਆਂ ਤੋਂ ਜਿਹੜੇ ਸਾਰੇ ਪੰਜਾਬ ਦੇ ਛੇ ਸੌ ਯੂਨਿਟ ਜਿਹੜੀ ਆ ਬਿਜਲੀ ਉਹ ਲੋਕਾਂ ਨੂੰ ਫ੍ਰੀ ਮਿਲਦੀ ਆ। ਪਚਾਨਵੇਂ ਪਰਸੈਂਟ ਲੋਕ ਉਹ ਆ ਜਿਨ੍ਹਾਂ ਨੂੰ ਅੱਜ ਵੀ ਬਿੱਲ ਜ਼ੀਰੋ ਆਉਂਦਾ ਹੈ। ਰਿਓੜੀਆਂ ਇਹ ਵੰਡਦੇ ਨੇ, ਕਹਿੰਦੇ ਸਾਨੂੰ ਨੇ। ਅੱਜ ਰੇਵੜੀ ਵੰਡਣ ਦੀ ਕੀ ਲੋੜ ਪੈ ਗਈ? ਮੈਂ ਤਾਂ ਹੁਣ ਟੀਵੀ ਤੇ ਸੁਣ ਕੇ ਆਇਆ ਪ੍ਰਧਾਨ ਮੰਤਰੀ ਦੀ ਸਟੇਟਮੈਂਟ ਕਿ ਆਪਾਂ ਤਿੰਨ ਸੌ ਯੂਨਿਟ ਜਿਹੜੀ ਬਿਜਲੀ ਫ੍ਰੀ ਦੇਣੀ ਲੋਕਾਂ ਨੂੰ। ਤਾਂ ਪਹਿਲਾਂ ਦੇ ਦਿੰਦੇ ਪੰਜ ਸਾਲ, ਪੰਜ ਸਾਲ ਪ੍ਰਧਾਨ ਮੰਤਰੀ ਤਾਂ ਤੁਸੀਂ ਰਹੇ, ਦਸ ਸਾਲ ਰਹੇ ਲਗਾਤਾਰ, ਜਾਂ ਦਸ ਸਾਲਾਂ ਤੋਂ ਤੁਸੀਂ ਕਿਸੇ ਨੂੰ ਕੁਝ ਨਹੀਂ ਕੀਤਾ। ਇਸ ਕਰਕੇ ਹਿੰਦੁਸਤਾਨ ਦੇ ਲੋਕ ਏਡੇ ਮੂਰਖ ਨਹੀਂ ਕਿ ਜਿਹੜੇ ਕਿਸੇ ਤੇ ਗੱਲ ਕਰਕੇ ਕਿਸੇ ਦੇ ਮਗਰ ਲੱਗਣਗੇ। ਸਮੇਂ ਦੀ, ਮੈਂ ਇਹੀ ਕਹਿਣਾ, ਬੀਜੇਪੀ ਵਾਲਿਓ, ਸਮੇਂ ਦੀ ਉਡੀਕ ਕਰੋ, ਸਮਾਂ ਤੁਹਾਡੀ ਵੇਟ ਕਰ ਰਿਹਾ। ਇਹ ਲੋਕ ਸਮੇਂ ਨਾਲ ਤੁਹਾਨੂੰ ਜਵਾਬ ਜ਼ਰੂਰ ਦੇਣ- ਦੇਣਗੇ।
ਸਰ, ਮੇਰਾ ਨਾਮ ਹੈ ਡਾਕਟਰ ਮਨਪ੍ਰੀਤ ਸਿੰਘ ਰੰਧਾਵਾ।
ਤੁਹਾਡੀ ਸਰ ਮੁਹੱਲਾ ਕਲੀਨਿਕ ਵਿੱਚ ਅਪਾਇੰਟਮੈਂਟ ਹੋਈ ਹੈ ਜੌੜੀਆਂ ਖੁਰਦ ਵਿੱਚ, ਤੇ ਕੀ ਕੀ ਸਰ ਅ, ਜਿਹੜਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ?
ਹਾਂਜੀ। ਸਰ, ਇੱਥੇ ਪਹਿਲੋਂ ਤੇ ਅ, ਇੱਕ ਸੌ ਉਨੱਤੀ ਤਰੀਕੇ ਦੀਆਂ ਦਵਾਈਆਂ ਜਿਹੜੀਆਂ ਲੋਕਾਂ ਨੂੰ ਉਹ ਬਿਲਕੁਲ ਮੁਫਤ ਦਿੱਤੀ ਦਿੱਤੀਆਂ ਜਾਣਗੀਆਂ, ਤੇ ਅ, ਅਠੱਤੀ ਚਾਲੀ ਤਰੀਕੇ ਦੇ ਜਿਹੜੇ ਟੈਸਟ ਆ ਉਹ ਵੀ ਬਿਲਕੁਲ ਮੁਫਤ ਕੀਤੇ ਜਾਣਗੇ। ਤੇ ਆਓਗੇ ਤੁਸੀਂ ਇੱਥੇ ਫ੍ਰੀ ਐਂਟਰੀ ਕਰਾਓ, ਆਪਾਂ ਆਨਲਾਈਨ ਮੈਡੀਸਿਨ ਪਾਵਾਂਗੇ, ਤੁਹਾਡੇ ਆਨਲਾਈਨ ਟੈਸਟ ਹੋਣਗੇ, ਤੁਹਾਡੇ ਮੋਬਾਈਲ ਤੇ ਤੁਹਾਡੇ ਫੋਨ ਨੰਬਰ ਤੇ ਨਾਲ ਕਨੈਕਟਡ ਹੈ ਸਭ ਕੁਝ। ਉੱਥੇ ਤੁਹਾਡੀ ਸਾਰੀ ਰਿਪੋਰਟ ਚੱਲ ਜਾਇਆ ਕਰੇਗੀ, ਜੋ ਤੁਹਾਡੀ ਮੈਡੀਸਨ ਚੱਲ ਰਹੀ ਆ ਉਹਦੀ ਰਿਪੋਰਟ ਵੀ ਤੁਹਾਡੇ ਫੋਨ ਤੇ ਚੱਲ ਜਾਇਆ ਕਰੇਗੀ। ਸਭ ਕੁਝ ਆਨਲਾਈਨ ਕਨੈਕਟਡ ਆ ਬਿਲਕੁਲ ਵਧੀਆ ਤਰੀਕੇ ਨਾਲ। ਤੁਸੀਂ ਜੋ ਲੋਕਾਂ ਨੂੰ ਪਿੰਡਾਂ 'ਚ ਖਰਾਬ ਹੁੰਦੇ ਸੀ, ਆਣ ਕੇ ਆਮ ਲੋਕਾਂ ਕੋਲ ਦਵਾਈ ਲੈ ਕੇ, ਆਮ ਮੈਡੀਸਨ ਸਟੋਰਾਂ ਤੋਂ ਲੈ ਕੇ ਜਿਹੜਾ ਗਲਤ ਇਲਾਜ ਹੁੰਦਾ ਸੀ, ਉਹ ਲੋਕਾਂ ਦਾ ਹੁਣ ਨਹੀਂ ਹੋਏਗਾ। ਤੁਸੀਂ ਸਾਡੇ ਕੋਲ ਆਓ, ਆਪਾਂ ਤੁਹਾਡੀ ਵਧੀਆ ਤਰੀਕੇ ਨਾਲ ਜੋ ਵੀ ਜੇ ਅੱਗੇ ਕਿਸੇ ਹਾਈਅਰ ਸੈਂਟਰ ਭੇਜਣਾ ਵਾ ਉਹ ਵੀ ਆਪਾਂ ਭੇਜਾਂਗੇ। ਜੋ ਸਾਡੇ ਕੋਲ ਇੱਥੋਂ ਵਧੀਆ ਇਲਾਜ ਚੱਲਦਾ, ਆਪਾਂ ਪ੍ਰੋਟੋਕੋਲ ਦੇ ਅਨੁਸਾਰ ਉਹ ਇਲਾਜ ਕਰਾਂਗੇ ਤੁਹਾਡਾ।
ਠੀਕ ਹੈ ਸਰ, ਅੱਗੇ ਪਰਚੀ ਵਗੈਰਾ ਲੱਗਦੀ ਸੀ, ਇਹਦੇ 'ਚ ਕੋਈ ਪਰਚੀ ਵਗੈਰਾ ਨਹੀਂ?
ਹਾਂਜੀ, ਨਹੀਂ, ਪਰਚੀ ਇਹ 'ਚ ਕੋਈ ਨਹੀਂ ਜੀ। ਇੱਥੇ ਸਿਰਫ ਤੁਹਾਨੂੰ ਫੋਨ ਨੰਬਰ ਦੇਣਾ ਵਾ ਤੇ ਬਸ ਤੁਸੀਂ ਆਪਣਾ ਨਾਮ ਲਿਖਾਉਣਾ ਵਾ, ਹੋਰ ਕੋਈ ਪਰਚੀ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਤੁਹਾਡਾ ਮੁਫਤ ਹੀ ਸਭ ਕੁਛ, ਸਾਰਾ ਕੁਛ ਬਿਲਕੁਲ ਜ਼ੀਰੋ ਜ਼ੀਰੋ ਖਰਚੇ ਤੇ ਸਭ ਕੁਛ ਕਰਾਂਗੇ।